ਤੇ ਇੱਕ ਗੱਲ ਹੋਰ ਆ ਬਈ, ਕਈ ਕਿਸਾਨ ਵੀਰ ਮੰਨ ਕੇ ਚੱਲੋ ਥੋੜਾ ਮੋਟਾ ਕੰਮ ਹੁੰਦਾ ਗਾ ਨਾ ਖੇਤ 'ਚ, ਪ੍ਰੋਬਲਮ ਆ ਵੀ ਜਾਂਦੀਆਂ ਨੇ, ਕਿਉਂਕਿ ਚੱਲਦੀ ਕੰਬਾਈਨ 'ਚ ਹੀ ਪ੍ਰੋਬਲਮ ਆਉਂਦੀ ਹੁੰਦੀ ਹੈਗੀ, ਠੀਕ ਹੈ।
ਕੋਈ ਹੂੰ ਤਾਂ ਵੀ ਆਪਣੀ ਗਾਰੰਟੀ ਆ, ਜਿਹੜੀ ਮਸ਼ੀਨ ਆਪਾਂ ਰਿਪੇਅਰ ਫੁੱਲ ਰਿਪੇਅਰ ਕਰਕੇ ਦੇਵਾਂਗੇ ਤਾਂ ਉਹਦੀ ਇੱਕ ਸੀਜ਼ਨ ਦੀ ਗਾਰੰਟੀ ਹੋਊ ਜੀ।
ਚਾਲ ਚਲਾਵੇ ਦੀ ਬਾਈ ਕਹਿੰਦਾ ਪੂਰੀ ਵਧੀਆ ਮਸ਼ੀਨ ਹੈਗੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਜਿਵੇਂ ਆਪਾਂ ਕਹਿ ਦਈਏ ਹਨਾ, ਤੁਹਾਨੂੰ ਟਰੈਕਟਰ ਦੇ ਮੁੱਲ 'ਚ ਹੀ ਬਾਈ ਜੀ ਕੰਬਾਈਨ ਦੇ ਕੇ ਜਾਵਾਂਗੇ ਬਾਈ ਜੀ, ਠੀਕ ਹੈ ਜੀ।
ਇਕਵੰਜਾ ਚੁਰੰਜਾ ਮਸ਼ੀਨ ਆ ਜੀ, ਛੇ ਸਟਾਫ ਆਕਰਾਂ ਇਹ ਸੀਪ ਝਾਰਨਾਂ ਦਾ ਸੈੱਟ ਇਹਦਾ ਨਵਾਂ ਜੀ, ਫੀਡਰ ਚਾਈਨਾ ਇਹਦੀਆਂ, ਐਲੀਵੇਟਰ ਚਾਈਨਾ ਨਵੀਆਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਬਾਈ ਜੀ ਇਹ ਦੋ ਮਸ਼ੀਨਾਂ ਆ ਗਈਆਂ, ਦੋਨੇ ਮਸ਼ੀਨਾਂ ਬਾਈ ਜੀ ਕਹਿ ਲਈਏ ਉਹਨਾਂ ਦੀ ਤਾਂ ਥੋੜੀ ਕਹਿ ਲਈਏ ਹੰਡਰਡ ਪਰਸੈਂਟ ਗਾਰੰਟੀ ਸੀ, ਇਹ ਹੈਗੀ ਨੇ ਇੱਕ ਸੌ ਇੱਕ ਪਰਸੈਂਟ ਗਾਰੰਟੀ ਵਾਲੀਆਂ ਨੇ ਬਾਈ ਜੀ।
ਹਾਂਜੀ, ਇਹ ਇੱਕ ਸੌ ਇੱਕ ਜੀ। ਜੇ ਇਹਦਾ ਰੇਟ ਸੁਣੋਗੇ ਤਾਂ ਤੁਸੀਂ ਕਹੋਗੇ ਕਿਆ ਬਾਤ ਹੈ।
ਠੀਕ ਹੈ ਜੀ। ਮੈਂ ਮੈਂ ਤੁਹਾਨੂੰ ਇੱਕ ਗੱਲ ਆ ਗਈ, ਰੇਟ ਉਹ ਦੇਈ ਜਿਹੜਾ ਕਿਤੋਂ ਨਾ ਮਿਲੇ।
ਹਾਂਜੀ, ਜੇ ਕਿਸੇ ਬੰਦੇ ਨੇ ਬਸ ਰੇਟ ਤੁਹਾਨੂੰ ਐ ਮੰਨ ਲਓ, ਇਹਦਾ ਰੇਟ ਜਿਹੜਾ ਦੇਵਾਂਗੇ, ਵੱਡੀ ਮਸ਼ੀਨ ਇੰਨੇ ਰੇਟ 'ਚ ਦੋ ਹਜ਼ਾਰ ਦਸ ਮਾਡਲ ਮੰਨ ਲਓ ਕੋਈ ਬੰਦਾ ਦਿੰਦਾ ਨਹੀਂ ਹੈਗਾ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ ਬਾਈ ਜੀ। ਕਈ ਕਿਸਾਨ ਵੀਰ ਸੋਚਦੇ ਨੇ ਕਿ ਵੀਰੇ ਵੀ ਅਸੀਂ ਥੋੜੇ ਪੈਸਿਆਂ ਨਾਲ ਕੰਮ ਸਟਾਰਟ ਕਰ ਲਈਏ ਬਾਈ ਜੀ, ਤੇ ਅੱਜ ਬਾਈ ਜੀ ਤੁਹਾਨੂੰ ਅੱਗੇ ਸੀਜ਼ਨ ਆਉਣ ਵਾਲਾ ਕਣਕ ਦਾ, ਥੋੜੇ ਪੈਸਿਆਂ ਨਾਲ ਹੀ ਬਾਈ ਜੀ ਕੰਮ ਸਟਾਰਟ ਹੋ ਜਾਊਗਾ ਤੁਹਾਡਾ, ਘੱਟੋ ਘੱਟ ਨਾ ਵਾਲਾ ਸਾਢੇ ਤਿੰਨ ਲੱਖ ਤੋਂ ਥੱਲੇ ਥੱਲੇ। ਤੇ ਬਾਈ ਕੁਲਵੀਰ ਆਪਣੇ ਨਾਲ ਆ, ਵੀਡੀਓ ਨੂੰ ਐਂਡ ਤੱਕ ਬਾਈ ਜੀ ਜਰੂਰ ਦੇਖਿਓ, ਕਿਉਂਕਿ ਬਾਈ ਜੀ ਆਫਰ ਹੀ ਦੇਵਾਂਗੇ ਤੁਹਾਨੂੰ।
ਲਖਵੀਰ ਲਖਵੀਰ ਸਿੰਘ ਲੱਖੀਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਾਰੇ ਸਰੋਤਿਆਂ ਨੂੰ ਜੀ।
ਠੀਕ ਆ ਬਾਈ ਜੀ।
ਪਹਿਲਾਂ ਲਖਵੀਰ ਸਿੰਘ ਲੱਖੀ ਮੌੜ ਕੰਬਾਈਨ ਸੇਲਜ਼ ਵੱਲੋਂ ਸਤਿ ਸ਼੍ਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ ਜੀ, ਧੰਨਵਾਦ ਬਾਈ ਜੀ।
ਸਾ ਤੁਹਾਡਾ ਜੀ ਆਇਆਂ ਜੀ, ਸਵਾਗਤ ਹੈ। ਹਾਂਜੀ,
ਠੀਕ ਹੈ ਬਾਈ ਜੀ। ਕਿੰਨਾ ਕੁ ਪੁਰਾਣਾ ਕੰਮ ਆ ਬਾਈ?
ਆਪਣਾ ਪੰਦਰਾਂ ਸਾਲ ਪੁਰਾਣਾ ਕੰਮ ਹੈ ਜੀ, ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ 'ਚ ਵੀ
ਠੀਕ ਹੈ ਜੀ। ਕਹਿ ਲਈਏ ਆਪਾਂ ਨਾ ਬਾਈ ਦਾ ਕੰਬਾਈਨਾਂ 'ਚ, ਪੁਰਾਣੀਆਂ ਕੰਬਾਈਨਾਂ 'ਚ ਨਾ ਨਾਮ ਹੈਗਾ ਅੱਜ।
ਨਾਮ ਹੈ।
ਠੀਕ ਹੈ ਬਾਈ। ਠੀਕ ਆ। ਤੇ ਜੇ ਗੱਲਬਾਤ ਕਰੀਏ ਕਿੰਨੇ ਕੁ ਕੰਬਾਈਨਾਂ ਅਵੇਲੇਬਲ ਹੁੰਦੀਆਂ ਨੇ ਬਾਈ ਜੀ?
ਆਪਣੇ ਕੋਲੇ ਪੰਜ ਸੱਤ ਪੀਸ ਹੁੰਦੇ ਆ ਜੀ ਅਵੇਲੇਬਲ, ਹੁੰਦੇ ਹੀ ਹੁੰਦੇ ਆ।
ਠੀਕ ਹੈ ਜੀ। ਜੇ ਸਿੱਧੀ ਵੇਚਣੀ ਹੋਵੇ ਬਾਈ ਜੀ ਕਿਸੇ ਨੇ?
ਹਾਂ, ਕਿਸੇ ਨੇ ਸਿੱਧੀ ਆਉਣਾ ਹੋਵੇ ਜੀ, ਕਿਸੇ ਨੇ ਵੇਚਣੀ ਹੈ ਜੀ ਮੰਨ ਲਾ, ਤਾਂ ਵੀ ਆਪਣੇ ਕੋਲੇ ਆ ਸਕਦਾ ਜੀ।
ਠੀਕ
ਕਿਸੇ ਨੇ ਖਰੀਦਣੀ ਆ ਤਾਂ ਵੀ ਆ ਸਕਦਾ, ਫੋਨ ਤੇ ਕੰਟੈਕਟ ਕਰ ਸਕਦਾ।
ਠੀਕ ਠੀਕ ਹੈ ਬਾਈ ਜੀ।
ਹਾਂਜੀ,
ਠੀਕ ਹੈ ਬਾਈ ਜੀ। ਤੇ ਅੱਜ ਤੁਹਾਨੂੰ ਤਕਰੀਬਨ ਬਾਈ ਜੀ ਤਿੰਨ, ਦੋ ਤੋਂ ਤਿੰਨ ਕੰਬਾਈਨਾਂ ਦੇ ਇੱਕੋ ਰੇਟ ਦੇ ਕੇ ਜਾਵਾਂਗੇ, ਤੇ ਪਰ ਬਾਈ ਜੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਵੀਡੀਓ ਸਟਾਰਟ ਇਹ ਤੋਂ ਸਟਾਰਟ ਕਰਦੇ ਬਾਈ ਜੀ।
ਪੂਰੀ ਵੀਡੀਓ ਦੇਖੋ ਜੀ ਸਾਰੀ। ਇਹ ਇਹ ਦੋ ਹਜ਼ਾਰ ਦਸ ਮਾਡਲ ਮਸ਼ੀਨ ਹੈ ਜੀ, ਤੇ ਮਗਰਲੀ ਜੋੜੀ ਟਾਇਰਾਂ ਦੀ ਨਵੀਂ ਹੈ ਜੀ, ਕਟਰ ਦੀ ਚਾਦਰ ਨਵੀਂ ਹੈ ਜੀ, ਫੀਡਰ ਦੀ ਚਾਦਰ ਨਵੀਂ ਹੈ ਜੀ, ਇਹਦੀ ਸਾਰੀ ਫੁੱਲ, ਇਹ ਫੁੱਲ ਰਿਪੇਅਰ ਹੋ ਗਈ ਆ।
ਦੱਸੋ ਬਾਈ ਜੀ ਇਹਦੇ ਬਾਰੇ। ਠੀਕ ਹੈ ਜੀ। ਠੀਕ ਹੈ ਜੀ। ਫੁੱਲ ਰਿਪੇਅਰ ਆ।
ਟਾਈਨਾ ਟੂਨਾ ਲੋਕ ਨਹੀਂ ਦੋ ਖੋਲ ਕੇ ਲਾਉਂਦੇ ਜੀ, ਅਸੀਂ ਇਹ ਲਾਉਣੇ ਆ ਤਾਂ ਕੰਪਲੀਟ ਕਰ ਰਹਿੰਦੀ ਆ ਹਜੇ ਕਰਨ ਬੰਨੀ, ਅੱਜ ਸ਼ਾਮ ਤੱਕ ਹੋ ਜੂਗੀ।
ਠੀਕ ਹੈ ਜੀ।
ਕਟਰ ਦੀ ਚਾਦਰ ਵੀ ਬਿਲਕੁਲ ਨਵੀਂ ਲੱਗ ਗਈ ਜੀ, ਹਜੇ ਰੰਗ ਪੇਂਟ ਰਹਿੰਦਾ ਕਰਨ ਬੰਨੀਓ, ਤੇ ਇਹਦੀਆਂ ਟਾਈਨਾਂ ਵਗੈਰਾ ਸਾਰੀਆਂ ਨਵੀਆਂ ਲੱਗਣੀਆਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਪਿੰਗਲਾਂ ਵਗੈਰਾ ਟਾਈਨਾਂ।
ਤੇ ਮਾਡਲ ਆ ਗਈ ਬਾਈ ਜੀ ਇਹ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ,
ਜੇ ਗੱਲਬਾਤ ਕਰੀਏ ਬਾਈ ਜੀ ਚਾਲ ਚਲਾਵੇ ਦੀ?
ਚਾਲ ਚਲਾਵੇ ਦੀ ਪੂਰੀ ਵਧੀਆ ਮਸ਼ੀਨ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਲੋ ਵੀ ਚਾਲ ਚਲਾਵੇ ਦੀ ਬਾਈ ਕਹਿੰਦਾ ਪੂਰੀ ਵਧੀਆ ਮਸ਼ੀਨ ਹੈਗੀ। ਠੀਕ ਹੈ ਬਾਈ ਜੀ।
ਹਾਂਜੀ।
ਜਿਵੇਂ ਆਪਾਂ ਕਹਿ ਦਈਏ ਹਨਾ, ਤੁਹਾਨੂੰ ਟਰੈਕਟਰ ਦੇ ਮੁੱਲ 'ਚ ਹੀ ਬਾਈ ਜੀ ਕੰਬਾਈਨ ਦੇ ਕੇ ਜਾਵਾਂਗੇ ਬਾਈ ਜੀ। ਠੀਕ ਹੈ ਬਾਈ ਜੀ। ਦੱਸੋ ਬਾਈ ਜੀ, ਇਹਦੇ ਬਾਰੇ ਕਿੰਨੀ ਡਿਮਾਂਡ ਹੈ ਜੀ?
ਇਹ ਦੋ ਹਜ਼ਾਰ ਦਸ ਮਾਡਲ ਮਸ਼ੀਨ ਆ, ਇਕਵੰਜਾ ਇੰਚੀ ਹੈ ਜੀ, ਸਾਰੀ full repair with tractor fitting ਕਰਕੇ ਦੇਵਾਂਗੇ ਜੀ।
ਟਰੈਕਟਰ ਫਿਟਿੰਗ?
ਟਰੈਕਟਰ ਫਿਟਿੰਗ ਵਿੱਚ ਕਰਕੇ ਦੇਵਾਂਗੇ ਜੀ।
ਠੀਕ ਹੈ, ਫਿਟਿੰਗ ਕਰਕੇ ਅਲੱਗ ਨਾ ਲੈ ਲਿਓ ਪੈਸੇ।
ਨਹੀਂ ਨਹੀਂ ਜੀ, ਫਿਟਿੰਗ ਵਿੱਚ ਦੇਵਾਂਗੇ। ਤਿੰਨ ਲੱਖ ਤੀਹ ਹਜ਼ਾਰ ਰੁਪਈਆ ਜੀ ਇਹਦਾ ਰੇਟ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਹਾਂ ਜੀ, ਜੇ ਕੋਈ ਭਰਾ ਦੀ ਵੀਡੀਓ ਦੇਖ ਕੇ ਆਉਂਦਾ ਤਾਂ ਉਹਦੇ ਵਾਸਤੇ ਦਸ ਹਜ਼ਾਰ ਰੁਪਈਆ ਡਿਸਕਾਊਂਟ ਹੈ ਜੀ।
ਠੀਕ ਹੈ ਜੀ, ਰੇਟ ਹੈਗਾ। ਠੀਕ ਹੈ ਜੀ। ਤਾਂ ਤੁਸੀਂ ਪਹਿਲੀ ਤਿੰਨ ਲੱਖ ਵੀਹ ਹਜ਼ਾਰ ਕਹਿ ਦਿੰਦੇ, ਫਿਰ ਫਿਰ ਮਾਨਤਾਨ ਕਰਾਉਣਾ ਸੀਗਾ।
ਨਹੀਂ ਨਹੀਂ, ਤਿੰਨ ਲੱਖ ਤੀਹ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਜੀ। ਮੰਨ ਲਓ ਜੇ ਕੋਈ
ਠੀਕ ਹੈ ਜੀ, ਤਿੰਨ ਲੱਖ ਵੀਹ ਹਜ਼ਾਰ। ਤੇ ਇੱਕ ਗੱਲ ਹੋਰ ਆ ਬਈ, ਕਈ ਕਿਸਾਨ ਵੀਰ ਮੰਨ ਕੇ ਚੱਲੋ ਥੋੜਾ ਮੋਟਾ ਕੰਮ ਹੁੰਦਾ ਗਾ ਨਾ ਖੇਤ 'ਚ, ਪ੍ਰੋਬਲਮ ਆ ਵੀ ਜਾਂਦੀਆਂ ਨੇ, ਕਿਉਂਕਿ ਚੱਲਦੀ ਕੰਬਾਈਨ 'ਚ ਹੀ ਪ੍ਰੋਬਲਮ ਆਉਂਦੀ ਹੁੰਦੀ ਹੈਗੀ।
ਕੋਈ ਹੂੰ
ਠੀਕ ਹੈ।
ਤਾਂ ਵੀ ਆਪਣੀ ਗਾਰੰਟੀ ਆ, ਜਿਹੜੀ ਮਸ਼ੀਨ ਆਪਾਂ ਰਿਪੇਅਰ ਫੁੱਲ ਰਿਪੇਅਰ ਕਰਕੇ ਦੇਵਾਂਗੇ ਤਾਂ ਉਹਦੀ ਇੱਕ ਸੀਜ਼ਨ ਦੀ ਗਾਰੰਟੀ ਹੋਊ ਜੀ।
ਠੀਕ ਹੈ ਬਾਈ ਜੀ।
ਹਾਂਜੀ, ਚੱਕਰਾਂ ਦੀ ਮੰਨ ਲਾ ਗਾਰੰਟੀ ਹੋ ਜੀ, ਸੌ ਕਿਲੋਮੀਟਰ ਦੇ ਅੰਦਰ ਬਾਰਾਂ ਘੰਟਿਆਂ ਦੇ ਅੰਦਰ ਸੁਣਵਾਈ ਕਰੀ ਜਾਊ ਜੀ, ਉਹ ਜਦੋਂ ਵੀ ਫੋਨ ਲਾਊਗਾ।
ਠੀਕ ਹੈ ਬਾਈ। ਠੀਕ ਹੈ ਜੀ। ਬਾਕੀ ਇੱਕ ਗੱਲ ਹੋਰ ਆ ਗਈ।
ਇਹ ਆ ਗਈ ਜੀ ਆਪਣਾ ਜੈਕ ਆ ਜੀ, ਰਾੜ ਆ, ਵੀਲਪਾਨਾ, ਚਾਬੀਆਂ ਦਾ ਸੈੱਟ ਆ ਜੀ ਤੇ ਗਰੀਸ ਗੰਨ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਪੰਜ ਆਈਟਮਾਂ ਦਿੰਨੇ ਆ ਜੀ ਆਪਾਂ ਕਿੱਟ 'ਚ ਵੀ ਜਾਂਦੇ ਨੂੰ ਕਿਸੇ ਨੂੰ ਦਿੱਕਤ ਨਾ ਆਵੇ, ਚਾਬੀਆਂ ਪਾਨਿਆਂ ਦਾ ਸੈੱਟ ਦਿੰਨੇ ਆ ਜੀ।
ਠੀਕ ਹੈ ਜੀ। ਠੀਕ ਹੈ। ਇੱਕ ਇੱਕ ਤਾਂ ਹੁੰਦਾ ਨਾ, ਜਦੋਂ ਕੋਈ ਵਧੀਆ ਚਾਬੀ ਹੁੰਦੀ ਹੈ, ਚਾਬੀ ਪਾਨਾ ਹੁੰਦਾ ਨਾ ਵੀਰੇ, ਉਹਦੇ ਨਾਲ ਨਾ ਨਟ ਭੁਰ ਜਾਂਦਾ ਕਦੇ, ਚਾਬੀ ਪਾਨੇ ਨਾ ਭੁਰ ਜੇ।
ਨਹੀਂ ਜੀ, ਇਹ ਆਪਾਂ ਦੇ ਆਪਾਂ ਚਾਬੀ ਪਾਨਾ ਜਿਹੜਾ ਜੀ ਉਹ ਮੰਨ ਸੌ ਰੁਪਏ ਕਿਲੋ ਵਾਲਾ ਨਹੀਂ ਦੇਣਾ, ਆਪਾਂ ਵੀਨਸ ਦਾ ਦੇਣਾ।
ਠੀਕ ਹੈ ਜੀ, ਮਹਿੰਗਾ ਵਧੀਆ ਕੰਪਨੀ ਵਾਲਾ।
ਹਾਂਜੀ, ਅੱਜ ਆ ਮੇਰੀ ਵੀਡੀਓ ਮੰਨ ਲਓ ਨੋਟ ਕਰ ਲਿਓ, ਜੋ ਵੀ ਆਊਗਾ ਮੇਰੇ ਕੋਲੇ ਕਿਸਾਨ ਆਪਣਾ ਭਰਾ ਆਊਗਾ, ਉਹ ਬੀਨਸ ਦਾ ਉਹ ਮੈਨੂੰ ਕਹਿ ਕਹਿੰਦੇ ਵੀ ਤੂੰ ਲੱਖੀ ਆ ਗੱਲ ਕਰੀ ਸੀ ਵੀਡੀਓ 'ਚ ਵੀ ਬੋਲ ਕਿੱਥੇ ਆ, ਤਾਂ ਉਹਦੇ ਜਵਾਬ, ਹਾਂ ਉਹ ਜਵਾਬਦਾਰੀ ਹੋਊਗੀ ਮੇਰੀ।
ਠੀਕ ਹੈ ਜੀ। ਠੀਕ ਹੈ ਜੀ, ਮਿਲੂਗਾ।
ਉਹ ਬੰਦਾ ਜਦੋਂ ਮਰਜ਼ੀ ਚੱਕ ਕੇ ਮੇਰੀ ਵੀਡੀਓ ਕਿਸੇ ਵੀ ਕਿਸੇ ਚੈਨਲ ਤੇ ਪਾ ਦੇ ਵੀ ਹਾਂ ਜਿਹੜਾ ਬੰਦਾ ਗੱਲ ਕਰਦਾ ਉਹ ਗੱਲ ਤੇ ਪੂਰ ਨਹੀਂ ਉਤਰਦਾ, ਮਿਲੂਗਾ ਹੀ ਮਿਲੂਗਾ ਜੋ ਸਮਾਨ ਆਪਾਂ ਕਮਿਟਮੈਂਟ ਕਰ ਲਈ।
ਠੀਕ ਹੈ, ਸੋਨੂੰ ਬਈ ਮਿਲੂਗੀ, ਮਿਲੂਗਾ ਕਹਿ ਲਈਏ। ਠੀਕ ਹੈ ਜੀ। ਤੇ ਇਹ ਮਾਡਲ ਹੈਗੀ ਹੈ ਬਾਈ ਜੀ?
ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਇਕਵੰਜਾ ਚੁਰੰਜਾ ਮਸ਼ੀਨ ਆ ਜੀ, ਛੇ ਸਟਾਫ ਆਕਰਾਂ ਇਹ ਸੀਪ ਝਾਰਨਿਆਂ ਦਾ ਸੈੱਟ ਇਹਦਾ ਨਵਾਂ ਜੀ, ਫੀਡਰ ਚੈਨਾਂ ਇਹਦੀਆਂ ਐਲੀਵੇਟਰ ਚੈਨਾਂ ਨਵੀਆਂ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਰਹਿੰਦਾ ਥੋੜਾ ਜਿਹਾ ਉੱਪਰਲਾ ਢੋਲਕੀ ਢਲਕੀ ਸੈੱਟ ਕਰਨ ਵਾਲੀ, ਇਹ ਰਾਤ ਆਈ ਕਰਕੇ ਹਜੇ ਧੋਤੀ ਸਮਾਰੀ ਵੀ ਨਹੀਂ ਗਈ ਜੀ।
ਠੀਕ ਹੈ ਜੀ।
ਰੰਗ ਪੇਂਟ ਦੀ ਜੈਨੂਅਨ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਰੰਗ ਪੇਂਟ ਦੀ ਸਾਰੀ ਜੈਨੂਅਨ ਹੈ ਜਿੰਨੀ ਹੈਗੀ ਆ।
ਹਾਂ, ਨੱਬੇ ਪੈਸੇ ਮਗਰਲੀ ਜੋੜੀ ਟਾਇਰਾਂ ਦੀ ਹੈ ਜੀ ਇਹਦੀ।
ਠੀਕ ਹੈ, ਮਤਲਬ ਰੰਗ ਪੇਂਟ ਬਈ ਕਈ ਵਾਰ ਕਹਿ ਦੇਣ ਵਾਲਾ ਵੀ ਰੰਗ ਪੇਂਟ ਨਹੀਂ ਪੁੱਛਦੇ, ਹੋ ਜਾਂਦਾ ਵੀਰੇ ਹਨਾ, ਕਿਉਂਕਿ ਰੰਗ ਪੇਂਟ 'ਚ ਵੀਰੇ, ਕਿਉਂਕਿ ਪੁਰਾਣਾ ਮਾਡਲ ਹੈਗਾ, ਚੱਲਦੀ 'ਚ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੈਗਾ ਨਾ।
ਹਾਂ ਹਾਂ ਜੀ, ਹਾਂ ਹਾਂ ਜੀ, ਇਹ ਸਾਰੀ ਜੈਨੂਅਨ ਹੈ ਜੀ। ਹਾਂ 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 ਜੀ, ਜੈਨੂਅਨ ਹੈ ਜੀ। ਹੱਥ ਲੜੇ ਗਰਾਏ ਗਰੂਰੇ ਸਾਰੇ ਨਵੇਂ ਲੱਗੇ ਆ ਜੀ ਇਹਦੇ।
ਠੀਕ ਠੀਕ ਹੈ ਜੀ।
ਹਾਂਜੀ,
ਜੇ ਗੱਲਬਾਤ ਕਰੀਏ ਬਈ, ਬੈਲਟਾਂ ਬੁਲਟਾਂ ਸਾਰੀਆਂ ਓਕੇ ਨੇ?
ਸਾਰੀਆਂ ਓਕੇ ਆ ਜੀ, ਸਾਰਾ ਓਕੇ ਕਰਕੇ ਗੇੜਾ ਪਾ ਕੇ ਦੇਵਾਂਗੇ ਜੀ, ਵਿਦ ਟਰੈਕਟਰ ਫਿਟਿੰਗ ਜੀ ਹੋਊਗਾ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਇਹਦੇ 'ਚ ਵੀ ਟਰੈਕਟਰ ਫਿਟਿੰਗ ਵਿਦ ਹੋਊਗਾ ਜੀ।
ਠੀਕ ਹੈ, ਟਰੈਕਟਰ ਫਿਟਿੰਗ ਬਈ ਹਰੇਕ 'ਚ ਫ੍ਰੀ ਆ ਕਹਿ ਲਈਏ ਹਨਾ।
ਦਸ ਤੋਂ ਪੰਦਰਾਂ ਹਜ਼ਾਰ ਰੁਪਈਆ ਖਰਚਾ ਭਰਾ ਜੀ ਟਰੈਕਟਰ ਫਿਟਿੰਗ ਦਾ।
ਠੀਕ ਹੈ।
ਇਹਦੇ ਆਹ ਦੇਖੋ ਬੈਰਿੰਗ ਬੂਰਿੰਗ ਸਾਰੇ ਨਵੇਂ ਆ ਜੀ ਮਸ਼ੀਨ ਦੇ, ਟੀ ਆਰ ਦੇ ਬੈਰਿੰਗ ਨੇ, ਥ੍ਰੈਸ਼ਰ ਥਰੂਸਰ ਵਾਲੇ ਸਭ ਬੈਰਿੰਗ ਨਵੇਂ ਆ ਜੀ।
ਠੀਕ ਹੈ ਜੀ।
ਬੈੱਡ ਬੁੱਡ ਪੂਰਾ ਵਧੀਆ ਜੀ ਇਹਦਾ, ਸਾਰੀ ਬੈੱਡ ਬੁੱਡ ਦੀ ਚਾਦਰ ਨਵੀਂ ਲੱਗੀ ਹੋਈ ਆ ਜੀ, ਤੇ ਆਪਣੀਆਂ ਆਹ ਰੇਲਾਂ ਰੂਲਾਂ ਸਾਰੀਆਂ ਐਲੀਵੇਟਰ ਦੀਆਂ ਨਵੀਆਂ ਲੱਗੀਆਂ ਹੋਈਆਂ ਨੇ ਜੀ ਇਹਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਡਬਲ ਪੱਖਾ ਜੀ, ਕੱਟ ਦੇ ਪੱਖਾ ਵੀ ਆ ਜੀ ਮਿਲੂ ਜੀ ਇਹਦੇ ਦੋ ਹਜ਼ਾਰ ਗਿਆਰਾਂ ਮਾਡਲ ਦੇ, ਤੇ ਕੰਬਾਈਨ ਤੇ ਵੀ ਪੱਖਾ ਮਿਲੂਗਾ ਵਿਦ ਇਹ ਇਕਵੰਜਾ ਚੁਰੰਜਾ ਮਸ਼ੀਨ ਹੈ ਜੀ, ਮੰਨ ਲਓ ਤੇਰਾਂ ਫੁੱਟ ਕੱਟਰ ਜੀ ਆ ਗਿਆ ਇਹਦਾ।
ਤੇ ਡਬਲ ਪੱਖੇ ਵਾਲੀ ਆ ਗਈ ਹੈ ਨਾ ਬਾਈ ਜੀ? ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਇੰਚੀ ਆ ਗਏ ਬਾਈ ਜੀ? ਤੇ ਤੇਰਾਂ ਫੁੱਟ ਕੱਟ ਰਿਹਾ।
ਹਜੇ ਕੱਟ ਕੁੱਟ ਧੋਣ ਧਾਣ ਵਾਲਾ ਖੜਾ ਜੀ, ਹਜੇ ਤਾਂ ਕੁਝ ਕਰਿਆ ਹੀ ਨਹੀਂ ਹੈਗਾ ਇਹਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਫਿੰਗਰਾਂ ਫੁੰਗਰਾਂ ਦਾ ਬਈ ਕਹਿਣ ਦੀ ਲੋੜ ਹੀ ਨਹੀਂ ਨਾ, ਸਾਫ।
ਇਹ ਰਾਤ ਹਾਂ ਫਿੰਗਰਾਂ ਫੁੰਗਰਾਂ ਸਾਰੀਆਂ ਨਵੀਆਂ ਨੇ ਜੀ, ਮੰਨ ਲਓ ਇਹਦੀਆਂ।
ਠੀਕ ਹੈ ਜੀ। ਬਾਕੀ ਜੇ ਗੱਲਬਾਤ ਕਰੀਏ ਬਈ ਜੀ, ਆਪਣੇ ਵਿੱਚੋਂ ਓਕੇ ਪਈ ਆ, ਸਾਫ ਹੀ ਹੈ ਨਾ ਕੱਲ ਤਕਰੀਬਨ।
ਹਾਂ ਸਾਫ ਆ ਜੀ, ਕੱਟ ਦੀ ਚਾਦਰ ਇਹਦੀ ਨਵੀਂ ਲੱਗੀ ਹੋਈ ਹੈ ਜੀ।
ਠੀਕ ਹੈ ਜੀ।
ਹਾਂ ਪਿਛਲੇ ਸੀਜ਼ਨ ਪੂਰਾ ਰੂਲਾ ਸਾਰਾ ਸਾਫ ਪਿਆ ਜੀ।
ਰੂਲਾ ਰੂਲਾ ਵੀ ਪੂਰਾ ਸਾਫ ਹੈ ਬਈ ਬਾਕੀ ਦੇ। ਠੀਕ ਹੈ। ਰੇਟ ਤੁਹਾਨੂੰ ਦੱਸ ਹੀ ਦਿੱਤਾ ਬਾਈ ਜੀ, ਤਿੰਨ ਲੱਖ
ਰੇਟ ਤੁਹਾਨੂੰ ਇਹਦਾ ਵੀ ਤਿੰਨ ਲੱਖ ਤੀਹ ਹਜ਼ਾਰ।
ਤੀਹ ਹਜ਼ਾਰ। ਠੀਕ ਹੈ ਬਾਈ ਜੀ।
ਹਾਂ ਜੀ, ਹਾਂ ਜੇ ਪੁਰਾਣੀ ਕਿਸੇ ਬੰਨੇ ਟਰੈਕਟਰ ਫਿਟਿੰਗ ਹੋ ਕੇ ਮਿਲੂ ਜੀ, ਨਾਲ ਕਿੱਟ ਮਿਲੂ ਜੀ।
ਪੁਰਾਣੀ ਮਸ਼ੀਨ ਵੀ ਕੱਟੀ ਜਾਊ, ਟਰੈਕਟਰ ਤੁਹਾਨੂੰ ਫਿਟਿੰਗ ਹੋ ਕੇ ਮਿਲੂਗਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਅੱਗੇ ਬਾਈ ਜੀ ਇਹ ਦੋ ਮਸ਼ੀਨਾਂ ਆ ਗਈਆਂ, ਦੋਨੇ ਮਸ਼ੀਨਾਂ ਬਾਈ ਜੀ ਕਹਿ ਲਈਏ ਉਹਨਾਂ ਦੀ ਤਾਂ ਥੋੜੀ ਕਹਿ ਲਈਏ ਹੰਡਰਡ ਪਰਸੈਂਟ ਗਾਰੰਟੀ ਸੀ, ਇਹ ਹੈਗੀ ਨੇ ਇੱਕ ਸੌ ਇੱਕ ਪਰਸੈਂਟ ਗਾਰੰਟੀ ਵਾਲੀਆਂ ਨੇ ਬਾਈ ਜੀ।
ਹਾਂਜੀ, ਇਹ ਇੱਕ ਸੌ ਇੱਕ ਜੀ। ਇਹ ਆਪਣੇ ਇਹ ਆਪਾਂ ਘਰੇ ਚਲਾਈ ਹੈ ਜੀ ਮਸ਼ੀਨ, ਇਹ ਦੋ ਹਜ਼ਾਰ ਗਿਆਰਾਂ ਮਾਡਲ ਮਸ਼ੀਨ ਹੈ ਜੀ।
ਠੀਕ ਹੈ ਜੀ। ਤੇ ਇਹ ਬਾਈ ਜੀ? ਠੀਕ ਹੈ ਜੀ,
ਤੇ ਇਹ ਤਾਂ ਆਪਣੇ ਘਰੇ ਚ ਚਲਾਉਣੇ ਆ ਜੀ ਆਪਾਂ ਮਸ਼ੀਨ। ਦੋ ਹਜ਼ਾਰ ਗਿਆਰਾਂ ਮਾਡਲ ਬਲਕਾਰ ਚੁਰੰਜਾ ਇੰਚੀ ਮਸ਼ੀਨ ਹੈ ਜੀ ਇਹ।
ਠੀਕ ਹੈ ਜੀ।
ਜੌਂਡੀਅਰ ਜੈਨੂਅਨ ਹੀ ਜੌਂਡੀਅਰ ਤੇ ਚੱਲੀ ਹੋਈ ਹੈ ਜੀ ਇਹ ਸਟਾਰਟਿੰਗ ਤੋਂ।
ਆਪਣੇ ਹੱਥੀਂ ਚੱਲੇ ਹੋਈ ਆ।
ਹਾਂ ਜੀ, ਇਹਦਾ ਵੀ ਆਪਾਂ ਕੰਮ ਕਰਕੇ ਦੇਣਾ ਜੀ।
ਠੀਕ ਹੈ, ਠੀਕ ਹੈ ਜੀ,
ਹਾਂ ਜੀ, ਕੰਮ ਫੀਟਰ ਫੂਟਰ ਦੀ ਚਾਦਰ ਨਵੀਂ ਲਾ ਕੇ ਦੇਣੀ ਆ।
ਠੀਕ ਹੈ ਜੀ।
ਹਾਂਜੀ, ਇਹਦਾ ਜਿਹੜਾ ਥੋੜਾ ਮੋਟਾ ਕੰਮ ਰਹਿੰਦਾ ਜੀ ਹਜੇ, ਬੰਦਾ ਹੀ ਸੌਟ ਜੀ ਚੱਲਦੀ ਆ, ਤੇ ਕਰਕੇ ਦੇਵਾਂਗੇ, ਪਰ ਜੋ ਵੀ ਕਮਿਟਮੈਂਟ ਕਰ ਲਈ ਤਾਂ ਕਰਕੇ ਦੇਵਾਂਗੇ।
ਤੇ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬਾਕੀ ਜੇ ਕਹਿ ਲਈਏ ਨਾ ਵੀ ਇੱਕ ਸੀਜ਼ਨ ਦੀ ਗਾਰੰਟੀ ਦੇ ਤੇ ਕਹਿਣ ਦੀ ਲੋੜ ਹੀ ਨਹੀਂ ਨਾ ਬਈ, ਕਿਉਂਕਿ ਫਿਰ ਇਹ ਤੋਂ ਬਾਅਦ ਚ ਪ੍ਰੋਬਲਮ ਆ ਜੇ ਫਿਰ ਉਰੀ ਆਵੇ, ਫਿਰ ਸਵਾਦ ਜਿਹਾ ਨਹੀਂ ਆਉਂਦਾ ਉਹ ਗੱਲ ਦਾ ਨਾ ਬਈ।
ਹਾਂ ਹਾਂ ਜੀ, ਹਾਂ ਜੀ, ਹਾਂ ਹਾਂ ਜੀ।
ਤੇ ਇਹ ਮਾਡਲ ਹੈਗੇ ਬਈ,
ਇਹ ਦੋ ਹਜ਼ਾਰ ਗਿਆਰਾਂ ਮਾਡਲ ਮਸ਼ੀਨ ਹੈ ਜੀ, ਪਝੱਤਰ ਹਜ਼ਾਰ ਹੈ ਜੀ ਇਹਦੀ, ਪਝੱਤਰ ਹਜ਼ਾਰ ਹੈ ਜੀ।
ਡਿਮਾਂਡ ਤਿੰਨ ਲੱਖ। ਠੀਕ ਹੈ ਜੀ, ਇਹਦਾ ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆ ਬਈ। ਤੇ ਅਗਲੀ ਇਹ ਬਈ ਜੀ?
ਆਹ ਆ ਗਈ ਜੀ ਕੇ ਐਸ ਮਸ਼ੀਨ, ਇਹ ਮੇਰੀ ਨਵੀਂ ਦਿੱਤੀ ਹੋਈ ਸੀ ਜੀ ਲੱਖੇ ਪਿੰਡ, ਲੁਧਿਆਣੇ ਲੁਧਿਆਣੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਲੱਖਾ, ਹਠੂਰ ਦੇ ਕੋਲੇ ਲੱਖੇ ਪਿੰਡ ਮੇਰੀ ਨਵੀਂ ਦਿੱਤੀ ਹੋਈ ਸੀ ਆਪਣੇ ਮਿੱਤਰ ਨੂੰ।
ਠੀਕ, ਲੱਖੇ ਪਿੰਡ ਲੁਧਿਆਣੇ ਦੇ ਨੇੜੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਉਹ ਤੋਂ ਫਿਰ ਮੈਂ ਮਸ਼ੀਨ ਦੁਬਾਰੇ ਉਹਨੂੰ ਨਵੀਂ ਫੇਰ ਦੇਤੀ, ਤੇ ਉਸੇ ਤੋਂ ਮੈਂ ਲਿਆਇਆ।
ਠੀਕ ਹੈ ਜੀ।
ਇਹ ਮਸ਼ੀਨ ਦੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਆ।
ਇੱਕ ਪਰਸੈਂਟ ਗਾਰੰਟੀ ਹੈ। ਠੀਕ ਹੈ ਬਾਈ ਜੀ,
ਹਾਂਜੀ, ਇਹ ਜੈਨੂਅਨ ਆਪਣੀ ਅੱਖਾਂ ਦੇ ਸਾਹਮਣੇ ਚੱਲੀ ਹੈ ਜੀ।
ਠੀਕ ਹੈ ਜੀ।
ਮੰਨ ਲਓ ਜਿੰਨਾ
ਮਤਲਬ ਇਹ ਮਸ਼ੀਨ ਤੇ ਕਰੀਏ ਨਾ ਜ਼ਿਆਦਾ ਵੈਲਡਿੰਗ ਬੁਲਡਿੰਗ ਕੋਈ ਉਹ ਨਹੀਂ ਹੈਗਾ।
ਕਿਤੇ ਵੀ ਟਾਕੀ ਟੱਲਾ ਕੋਈ ਬੰਦਾ ਆ ਕੇ ਸਾਬਤ ਕਰ ਦੇ ਦਿੱਤੇ, ਮੰਨ ਲਾ ਗਰੰਟੀ ਆਪਣੀ ਐਲੀਵੇਟਰਾਂ ਤੋਂ ਸਾਰੀ ਫੁੱਲ ਡੀਲੈਕਸ ਆ ਜੀ ਇਹ ਮਹਾਰਾਜ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਚੇਂਜਰ ਚੂੰਜਰ ਲੱਗਿਆ ਹੋਇਆ, ਚੈਨ ਵਾਲਾ ਇਹਨੂੰ ਚੇਂਜਰ ਲੱਗਿਆ ਹੋਇਆ ਜੀ ਟੌਪ ਮਾਡਲ ਦਾ।
ਠੀਕ ਹੈ ਜੀ,
ਆ ਐਲੀਵੇਟਰ ਦਿਖਾ ਦੇ ਭਰਾ ਮੇਰਿਆ, ਕਿਤੇ ਐਨ ਦੇਖੋ ਕਿਤੇ ਵੀ ਟੈਂਕਾ ਨਹੀਂ ਲੱਗਿਆ ਹੋਇਆ ਜੀ, ਸਾਰੀ ਕਿਤੋਂ ਲੱਗੀ ਵੱਜੀ ਨਹੀਂ, ਜੈਨੂਅਨ ਹੀ ਚੱਲੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਲੱਗੀ ਵੱਜੀ ਨਹੀਂ ਹੈਗੀ। ਠੀਕ ਹੈ ਜੀ,
ਥੋੜੇ ਮਤਲਬ ਬੰਦਾ ਉਹ ਘਰੋਂ ਵਧੀਆ ਸੀ, ਸਰਦੇ ਵਰਦੇ ਵਾਲਾ ਸੀ, ਉਹ ਕਿਰਾਏ ਦਾ ਲਾਲਚ ਨਹੀਂ ਕਰਦਾ ਸੀ, ਆਪਦੇ ਵੱਢਣ ਵਾਸਤੇ ਹੀ ਲੈਤੀ ਸੀ ਉਹਨੇ।
ਠੀਕ ਹੈ, ਠੀਕ ਹੈ ਬਾਈ ਜੀ,
ਹਾਂ ਜੀ, ਪੂਰੀ ਨਵੀਂ ਮਸ਼ੀਨ ਹੈ ਜੀ।
ਠੀਕ ਹੈ ਜੀ। ਇਹ ਮਾਡਲ ਹੈਗੇ ਜੀ?
ਹਾਂਜੀ, ਇਹ ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ। ਇਹਦੀ ਡਿਮਾਂਡ ਬਾਈ ਜੀ?
ਹਾਂਜੀ, ਇਹਦੀ ਡਿਮਾਂਡ ਆ ਜੀ ਤਿੰਨ ਲੱਖ ਤੀਹ ਹਜ਼ਾਰ ਰੁਪਈਆ, ਇਹਦੀ ਵੀ ਡਿਮਾਂਡ ਤੀਹ ਹਜ਼ਾਰ।
ਠੀਕ ਹੈ ਜੀ। ਇੱਕ ਗੱਲ ਹੋਰ ਆ ਬਈ, ਤੁਹਾਨੂੰ ਮੈਂ ਪੁੱਛਣਾ ਚਾਹੁੰਦਾ ਗਾ, ਇਹਦਾ ਵੀ ਤਿੰਨ ਲੱਖ ਤੀਹ ਹਜ਼ਾਰ ਹੈ ਨਾ, ਇਹ ਪੂਰੀ ਸਾਫ਼ ਆ ਮਸ਼ੀਨ ਹੈ ਨਾ, ਉਹ ਵੀ ਉਹਨਾਂ ਦਾ ਵੀ ਤਿੰਨ ਲੱਖ ਤੀਹ ਤੀਹ ਹਜ਼ਾਰ ਰੁਪਇਆ ਨਾ, ਇਹ ਇਹ ਐਵੇਂ ਕਿਉਂ ਬਈ?
ਹਾਂਜੀ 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 ਹਾਂਜੀ।
ਉਹ ਇਸ ਵਾਰ ਭਰਾ ਆਏ ਆ, ਮੰਨ ਲਾ ਵੀ ਇਸ ਵਾਰ ਰੇਟ ਭਰਾਵਾਂ ਨੂੰ ਕਿਹਾ ਵੀ ਯਾਰ ਕੋਈ ਬੰਦਾ ਕੰਮ ਚਲਾਉਣਾ ਚਾਹੇ ਉਹਦਾ ਸਾਥ ਦੇਵਾਂਗੇ ਫੁੱਲ, ਐ ਨਹੀਂ ਹੈਗਾ ਉਹਦਾ ਸਾਥ ਦੇਵਾਂਗੇ ਸੀਜ਼ਨ ਤੱਕ ਵੀ।
ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ ਜੀ।
ਮੰਨ ਸੀਜ਼ਨ 'ਚ ਵੀ ਰਾਤ ਨੂੰ ਬੰਦਾ ਫੋਨ ਕਰੂਗਾ ਤਾਂ ਅਸੀਂ ਰਾਤ ਨੂੰ ਵੀ ਫੋਨ ਚੱਕਦੇ ਹਾਂ ਜੀ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ।
ਠੀਕ ਹੈ,
ਜਿਹੜੇ ਬੰਦੇ ਆਪਣੇ ਭਨਿਆਰੀ ਤੋਂ ਪਹਿਲਾਂ ਮਸ਼ੀਨ ਲੈ ਕੇ ਗਏ ਬਲਕਾਰ, ਉਹ ਬੰਦੇ ਆਪਾਂ ਤੋਂ ਇੱਕ ਮਸ਼ੀਨ ਹੋਰ ਲੈ ਗਏ, ਉਹ ਮਸ਼ੀਨ ਵਰਕਸ਼ਾਪ ਤੇ ਖੜੀ ਆ ਟਰੈਕਟਰ ਬਦਲੀ ਕਰਨ ਵਾਸਤੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ,
ਉੱਥੋਂ ਮੰਨ ਆਪਣੇ ਕੋਲ ਬੰਦੇ ਦੀ ਘਾਟ ਕਰਕੇ ਫਿਰ ਮੈਂ ਸੰਦੀਪ, ਇੱਕ ਗੱਲ ਹੋਰ ਨੋਟ ਜੀ, ਸੰਦੀਪ ਐਗਰੀਕਲਚਰ ਜੋ ਕੰਬਾਈਨਾਂ ਬਣਾਉਂਦੇ ਰਹੇ ਆ ਜੀ, ਉਹਨਾਂ ਤੋਂ ਪੂਰੇ ਮਨ ਖਾਸਮ ਖਾਸ ਬੰਦੇ ਜਗਦੀਪ ਸਿੰਘ ਜੱਗੀ ਆਪਣੇ ਟਰੈਕਟਰ ਬਦਲੀ ਕਰਦਾ ਜੀ।
ਹਾਂਜੀ, ਠੀਕ ਹੈ,
ਆਪਾਂ ਹੋਰ ਆਮ ਵਰਕਸ਼ਾਪ ਤੋਂ ਟਰੈਕਟਰ ਬਦਲੀ ਨਹੀਂ ਕਰਵਾਉਂਦੇ ਕਿਉਂਕਿ ਉਹ ਕੰਬਾਈਨਾਂ ਬਣਾਉਂਦੇ ਰਹੇ ਆ, ਉਹ ਤਜਰਬੇਕਾਰ ਨੇ।
ਠੀਕ ਹੈ, ਠੀਕ ਹੈ ਜੀ। ਤਜਰਬਾ ਕਰ, ਇਹ ਵੀ ਗੱਲ ਹੈ ਨਾ, ਜਿਵੇਂ ਆਪਾਂ ਚੜਾਉਣ ਲੱਗ ਜਾਈਏ ਆਪ ਖੁਦ ਤਾਂ ਆਪਾਂ ਤਾਂ ਆਪ ਵੀ ਸੱਟ ਫੇਟ ਖਾਵਾਂਗੇ, ਨਾਲ ਟਰੈਕਟਰ ਵੀ ਵਾਲੇ ਦਾ ਨੁਕਸਾਨ ਕਰਾਂਗੇ ਨਾ ਬਈ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ। ਤੇ ਹੁਣ ਨਵਾਂ ਟਰੈਕਟਰ ਸੋਲਸ ਧਰ ਕੇ ਦਿੱਤਾ ਜੀ ਆਪਾਂ ਸੁਪਰ ਸਟੈਂਡਰਡ ਮਸ਼ੀਨ ਤੇ।
ਠੀਕ ਹੈ ਜੀ,
ਹਾਂ, ਭਨਿਆਰੀ ਤੋਂ ਜਿਹੜੇ ਬੰਦੇ ਪਹਿਲਾਂ ਆਏ ਸੀ ਉਹਨਾਂ ਨੂੰ ਮਸ਼ੀਨ ਉਹ ਸੱਤਰ ਪਝੱਤਰ ਹਜ਼ਾਰ ਰੁਪਈਆ ਨਫਾ ਦੇ ਗਈ, ਉਹ ਫਿਰ ਦੁਬਾਰਾ ਫਿਰ ਮੈਥੋਂ ਹੀ ਲੈ ਗਏ।
ਠੀਕ ਹੈ, ਠੀਕ ਹੈ। ਹੁਣ ਮੰਨ ਕੇ ਚੱਲੋ ਪਹਿਲਾਂ ਪਹਿਲਾਂ ਲਖਵੀਰ ਬਾਈ ਤੋਂ ਖਰੀਦੋ, ਅੱਗੇ ਜਾ ਕੇ ਆਪਦਾ ਕੰਮ ਚਲਾਓ।
ਹਾਂਜੀ, ਆਪਣਾ ਰੇਟ ਬਹੁਤ ਜਾਇਜ਼ ਸੀ। ਹਾਂ ਹਾਂ ਜੀ,
ਠੀਕ ਹੈ ਜੀ। ਆ ਜਾਓ, ਹੁਣ ਆਪਾਂ ਅਗਲੀ ਮਸ਼ੀਨ ਬਾਰੇ ਗੱਲਬਾਤ ਕਰਦੇ ਹਾਂ।
ਹਾਂ ਜੀ।
ਦੱਸੀ ਬਾਈ ਲਖਵੀਰ ਇਹਦੇ ਬਾਰੇ।
ਬਾਈ ਇਹ ਦੋ ਹਜ਼ਾਰ ਦਸ ਮਾਡਲ ਮਸ਼ੀਨ ਹੈ ਜੀ, ਹਰਮਨ
ਠੀਕ ਹੈ ਜੀ,
ਦੋ ਹਜ਼ਾਰ ਦਸ ਮਾਡਲ ਮਸ਼ੀਨ ਹੈ ਜੀ, ਹਰਮਨ ਮਸ਼ੀਨ ਆ, ਪੰਜਾਬ ਨੰਬਰ ਹੈ ਜੀ, ਕਾਪੀ ਕਾਗਜ਼ ਦੀ ਓਕੇ ਆ ਜੀ, ਸੀਪ ਝਾਰ ਨੇ, ਲਾ ਇਹਦਾ ਗੇਅਰ ਐਕਸ਼ਨਾਂ ਤੋਂ, ਲਾ ਸਟਾਹ ਵਾਕਰਾਂ ਤੋਂ ਜੀ, ਲਾ ਕਰੈਂਕਾਂ ਤੋਂ, ਸਾਰਾ ਸਮਾਨ ਨਵਾਂ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ ਜੀ।
ਹਾਂਜੀ, ਲਾ ਬੈਟਰੀ ਆ, ਇਹ ਬੈਟਰੀਆਂ ਨੇ ਜੀ ਇਹਦੀਆਂ ਦੋਨੇ ਨਵੀਆਂ ਨੇ।
ਚਾਲ ਚਲਾਵਾ ਬਾਈ।
ਆਹ ਇੱਕ ਬੈਟਰੀ ਆਹ ਪੁਰਾਣੀ ਆ ਜੀ, ਇਹ ਨਵੀਂ ਧਰ ਕੇ ਦੇਣੀ ਹੈ ਜੀ।
ਠੀਕ,
ਇਹ ਵੀ ਮਸ਼ੀਨ ਹਜੇ ਪਰਸੋਂ ਰਾਤ ਆਈ ਹੈ ਜੀ, ਆਪਣੇ ਪਹੁੰਚਣ ਵਾਲੀ ਆ ਘਰੇ ਇਹ, ਤੇ ਧੋਣ ਸਮਾਰਨ ਵਾਲੀ ਆ ਹਜੇ।
ਠੀਕ ਹੈ, ਲੈ ਵੀ। ਠੀਕ ਹੈ ਜੀ, ਠੀਕ ਹੈ ਜੀ,
ਮੰਨ ਲਓ ਇਹਦਾ ਕੰਮ ਧੰਦਾ ਜੋ ਮਾੜਾ ਮੋਟਾ ਹੈਗਾ ਉਹ ਕਰਕੇ ਦੇਵਾਂਗੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਕਿਹੜਾ ਹੈਗਾ ਬਾਈ ਜੀ ਇਹਦੇ?
ਹਾਂਜੀ, ਇੰਜਨ ਇਹਦੇ ਤੇ ਡਿਸਪੋਜ਼ਲ ਆ ਜੀ, ਚਾਰ ਸੌ ਦੋ ਮਾਡਲ ਦਾ ਇੰਜਨ ਆ ਜੀ ਇਹਦੇ ਤੇ।
ਠੀਕ ਹੈ ਜੀ, ਠੀਕ ਹੈ ਜੀ। ਟਰੱਕ ਵਾਲਾ ਇੰਜਨ ਆ ਗਿਆ ਬਾਈ ਜੀ।
ਹਾਂ ਹਾਂ ਜੀ, ਟਰੱਕ ਵਾਲਾ ਇੰਜਨ ਆ ਜੀ। ਜੇ ਇਹਦਾ ਰੇਟ ਸੁਣੋਗੇ ਤਾਂ ਤੁਸੀਂ ਕਹੋਗੇ ਕਿਆ ਬਾਤ ਹੈ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਮੈਂ ਤੁਹਾਨੂੰ ਇੱਕ ਗੱਲ ਆ ਗਈ, ਰੇਟ ਉਹ ਦੇਈ ਜਿਹੜਾ ਕਿਤੋਂ ਨਾ ਮਿਲੇ।
ਹਾਂਜੀ, ਜੇ ਕਿਸੇ ਬੰਦੇ ਨੇ ਬਸ ਰੇਟ ਤੁਹਾਨੂੰ ਐ ਮੰਨ ਲਓ, ਇਹਦਾ ਰੇਟ ਜਿਹੜਾ ਦੇਵਾਂਗੇ ਵੱਡੀ ਮਸ਼ੀਨ ਇੰਨੇ ਰੇਟ 'ਚ ਦੋ ਹਜ਼ਾਰ ਦਸ ਮਾਡਲ ਮੰਨ ਲਓ ਕੋਈ ਬੰਦਾ ਦਿੰਦਾ ਨਹੀਂ ਹੈਗਾ, ਇਹ ਤੁਹਾਨੂੰ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਮਸ਼ੀਨ ਦੇ ਦਾਂਗੇ ਭਰਾ ਮੇਰੇ, ਪੈਂਤੀ ਹਜ਼ਾਰ ਦੀ ਮਸ਼ੀਨ ਦੇਵਾਂਗੇ।
ਠੀਕ ਹੈ ਜੀ। ਚਾਰ ਲੱਖ ਤੇ ਡਿਸਕਾਊਂਟ ਜਿਹੜਾ ਰਹਿ ਗਿਆ
ਡਿਸਕਾਊਂਟ ਹੁਣ ਤੂੰ ਹਰ ਮਸ਼ੀਨ ਤੇ ਨਾ ਕਰਾ, ਪੰਜ ਚਾਰ ਹਜ਼ਾਰ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ, ਚੱਲ ਯਾਰ ਦਸ ਹਜ਼ਾਰ ਹੀ ਕਰ ਦਾਂਗੇ।
ਪੰਜ ਕੁ ਦਾ ਕਰ ਹੀ ਦੇ। ਠੀਕ ਹੈ ਲੈ ਵੀ ਹੁਣ ਤੁਹਾਨੂੰ ਕਹਿ ਦਈਏ ਟਰੈ ਠੀਕ ਹੈ, ਹੁਣ ਤੁਹਾਨੂੰ ਟਰੈਕਟਰ ਲਿਆਉਣ ਦੀ ਵੀ ਨੀ ਲੋੜ ਹੈਗੀ। ਠੀਕ ਹੈ ਬਾਈ, ਜੰਮੀ ਥੋੜੇ ਪੈਸੇ ਨਾਲ ਸਰ ਜੂਗਾ ਨਾ।
ਹਾਂ, ਜੇ ਥੋੜੇ ਥੋੜੇ ਪੈਸਿਆਂ ਨਾਲ ਬਾਈ ਨੇ ਕਿਸੇ ਨੇ ਕੰਮ ਚਲਾਉਣਾ, ਬਾਈ ਮਾੜਾ ਜਿਹਾ ਇੱਧਰ ਮਾਰੀ ਯਾਰ ਫਿੰਗਰਾਂ ਫੁੰਗਰਾਂ ਤੇ ਸਾਰੀਆਂ ਨਵੀਆਂ ਨੇ ਬਾਈ, ਮੰਨ ਲਓ ਸਾਰਾ ਡਰਮ ਦੀਆਂ ਫੱਟੀਆਂ ਫੁੱਟੀਆਂ ਸਾਰਾ ਮਸ਼ੀਨ ਦੀਆਂ ਨਵੀਆਂ ਨੇ ਜੀ।
ਠੀਕ ਹੈ, ਠੀਕ ਠੀਕ ਹੈ ਜੀ। ਇਹਦਾ ਕੰਮ ਹੋਇਆ ਹੋਇਆ ਕਿ ਬਈ ਹੋਣ ਵਾਲਾ ਜੇ?
ਨਹੀਂ, ਇਹਦਾ ਹਜੇ ਕੰਮ ਹੋਣ ਵਾਲਾ ਜੀ, ਐਵੇਂ ਤੁਹਾਨੂੰ ਕਹਿ ਦਈਏ ਇਹ ਵਿਦਆਊਟ ਕੰਮ ਤੋਂ ਐਂ ਹੀ ਦੇਣੀ ਆ ਬਸ।
ਠੀਕ ਹੈ ਜੀ। ਠੀਕ ਹੈ।
ਇਹ ਧੋਣ ਸਮਾਰਨੇ ਜਿਹੜਾ ਡੈਂਟਿੰਗ ਡੂੰਟਿੰਗ ਦਾ ਕੰਮ ਹੈ ਇਹਦਾ ਥੋੜਾ ਮੋਟਾ ਇਹ ਕਰਕੇ ਦੇਵਾਂਗੇ।
ਠੀਕ ਹੈ। ਠੀਕ ਹੈ ਬਾਈ ਜੀ।
ਹਾਂ ਜੀ,
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਬੈਲਟਾਂ ਬੁਲਟਾਂ ਦੀ ਸਾਰੀ ਓਕੇ ਹੈਗੀ।
ਸਾਰੀ ਓਕੇ ਆ ਜੀ। ਤਿੰਨੇ ਚੈਨਾਂ ਨਵੀਆਂ ਨੇ ਜੀ, ਫੀਡਰ ਚੈਨ, ਐਲੀਵੇਟਰ ਚੈਨਾਂ ਜੀ, ਸਾਰੀਆਂ ਬੈਲਟਾਂ ਬੁਲਟਾਂ ਸਾਰੀਆਂ ਨਵੀਆਂ ਨੇ ਜੀ, ਵਧੀਆ ਚੰਗੇ ਘਰੋਂ ਆਈ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਹੈਗਾ ਟਾਇਰ ਮੈਂ ਕਹਿਣਾ ਸੱਠ ਕੁ ਪੈਸੇ ਨਾ ਬਾਈ?
ਹਾਂ ਜੀ, ਸੱਠ ਪੈ ਸੱਠ ਕੁ ਪੈਸੇ ਟਾਇਰ ਆ ਜੀ ਇਹਦੇ, ਮੰਨ ਲਓ ਖੁੱਲੇ ਡੁੱਲੇ।
ਠੀਕ ਹੈ, ਸੱਠ ਪੈਂਹਠ ਪੈਸੇ ਟਾਇਰ। ਠੀਕ ਹੈ ਜੀ। ਛੇ ਟਾਇਰ ਨੇ ਠੀਕ ਹੈ ਜੀ।
ਹਾਂ ਜੀ, ਹਾਂਜੀ, ਸਾਰੀਆਂ ਫਿੰਗਰਾਂ ਫੁੰਗਰਾਂ ਦੀ ਸਭ ਓਕੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਜੀ ਆਪਣੀ।
ਇਹ ਮੇਨ ਲੋਕੇਸ਼ਨ ਜੀ ਹੰਡਿਆਇਆ ਚੌਂਕ ਤੋਂ ਇੱਕ ਕਿਲੋਮੀਟਰ ਸੰਗਰੂਰ ਰੋਡ ਤੇ ਆਪਣੇ ਘਰ ਨੇ ਕੋਠੇ ਮੌੜਾਂ ਦੇ।
ਠੀਕ ਹੈ। ਠੀਕ ਹੈ, ਮਤਲਬ ਹੰਡਿਆਏ ਪੁਲ ਦੇ ਥੱਲੇ ਆ ਕੇ।
ਹਾਂ, ਪੁਲ ਦੇ ਥੱਲੇ ਆ ਕੇ ਬੰਦਾ ਫੋਨ ਕਰ ਲੇ ਜੀ, ਉੱਥੋਂ ਸਾਡਾ ਬੰਦਾ ਤੁਹਾਨੂੰ ਆਪੇ ਮਤਲਬ ਕੰਟੈਕਟ ਕਰੂਗਾ, ਲੈ ਜਾਊਗਾ ਜੀ।
ਠੀਕ ਹੈ ਜੀ। ਠੀਕ, ਲੈ ਜੂਗਾ।
ਹਾਂਜੀ ਹਾਂਜੀ, ਓਕੇ ਜੀ, ਧੰਨਵਾਦ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਲਖਵੀ, ਧੰਨਵਾਦ ਬਾਈ ਜੀ।
ਸਾਰੇ ਸਰੋਤਿਆਂ ਨੂੰ ਪਿਆਰ ਭਰੀ ਫੇਰ ਦੁਬਾਰਾ ਤੋਂ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ। ਚਲੋ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।